ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਹਾਂ। ਤੇ ਪਿਛਲਾ ਸਾਡਾ ਵਲੋਗ ਹੈਗਾ ਸੀ ਭੜਥੇ ਵਾਲਾ ਤੇ ਤੁਸੀਂ ਸਾਰੇ ਜਾਣਿਆਂ ਨੇ ਉਹਨੂੰ ਬਹੁਤ ਪਿਆਰ ਦਿੱਤਾ ਹਨਾ, ਤੇ ਆਪਾਂ ਤੁਹਾਡੇ ਸਾਰਿਆਂ ਦਾ ਫੇਰ ਇੱਕ ਵਾਰੀ thanks ਕਰਦੇ ਹਾਂ। ਤੇ ਅੱਜ ਸਾਡਾ ਵਲੋਗ ਆ ਖਾਸ ਨਹੀਂ ਆ ਵੈਸੇ, ਤੇ ਬਾਕੀ ਇਹ ਆ ਕਿ ਆਪਾਂ ਖਾਸ ਬਣਾ ਦੇਣਾ ਵਾ ਹਨਾ।
ਆਮ ਜਿਹਾ ਹੀ ਆ।
ਖਾਸ ਵੀ ਆ ਤੇ ਆਮ ਵੀ ਆ, ਦੋਵੇਂ ਚੀਜ਼ਾਂ।
ਹਾਂ, ਅੱਜ ਆਪਾਂ ਲੱਗੇ ਆ ਜੀ ਬਣਾਉਣ ਨਮਕੀਨ ਚਾਵਲ ਹਨਾ।
ਹੂੰ।
ਤੇ ਪਰ ਨਮਕੀਨ ਚਾਵਲ ਬਣਾਉਣ ਕਿੱਦਾਂ ਲੱਗੇ ਆ, ਉਹਦੇ ਵਿੱਚ ਕੋਈ ਖਾਸ ਇਹੋ ਜਿਹੀ ਚੀਜ਼ ਪਾਉਣੀ ਆ ਆਪਾਂ ਜਿਹੜੀ ਅੱਜ ਕੱਲ੍ਹ ਲੋਕ ਜਿਹੜੇ ਆ ਭੁੱਲਦੇ ਜਾਂਦੇ ਹਨਾ।
ਹਾਂ।
ਤੇ ਪਹਿਲਾਂ ਬਥੇਰੇ ਪਾਉਂਦੇ ਹੁੰਦੇ ਸੀ, ਤੇ ਪਰ ਅੱਜ ਫਿਰ ਮੰਮੀ ਜੀ ਆਂਦੇ ਇੱਕ ਵਾਰੀ ਅਸੀਂ ਵੀ ਨਾਲੇ ਪਾਵਾਂਗੇ, ਅਸੀਂ ਵੀ ਅਸੀਂ ਵੀ ਨਹੀਂ ਪਾਉਂਦੇ, ਤੇ ਪਹਿਲਾਂ ਪਾਉਂਦੇ ਹੁੰਦੇ ਸੀ ਹਨਾ, ਤੇ ਆਪਾਂ ਸਾਰੇ ਜਾਣੇ ਭੁੱਲ ਗਏ ਆ, ਪਰ ਅੱਜ ਤੁਹਾਨੂੰ ਦਿਖਾਉਂਦੇ ਆ।
ਹਾਂ। ਨਹੀਂ, ਅੱਗੇ ਪਾਉਂਦੇ ਹੁੰਦੇ ਪਹਿਲਾਂ ਅਸੀਂ। ਹਾਂ।
ਤੇ ਆਓ ਫਿਰ ਅੱਗੇ।
ਤੇ ਉਹਦੇ ਨਾਲ ਉਹ ਚੌਲ ਇੰਨੇ ਸਵਾਦ ਬਣਦੇ ਆ ਨਾ, ਤੇ ਬਹੁਤੇ ਜ਼ਿਆਦਾ, ਤੇ ਤੁਸੀਂ ਵੀ ਬਣਾ ਕੇ ਵੇਖਿਓ ਇੱਕ ਵਾਰੀ।
ਹਾਂਜੀ, ਤੇ ਆਜੋ ਫਿਰ ਤੁਹਾਨੂੰ ਦੱਸਦੇ ਆ ਉਹ ਕਿਹੜੀ ਚੀਜ਼ ਆ। ਤੇ ਸਭ ਤੋਂ ਪਹਿਲਾਂ ਇੱਧਰ ਦੱਸੋ ਫਿਰ ਮੰਮੀ ਜੀ ਕੀ ਕੀ ਚੀਜ਼ ਰੱਖੀ ਆ। ਆਹ ਹੈਗੇ ਆ ਜੀ ਮਟਰ, ਆਲੂ, ਗਾਜਰਾਂ ਤੇ ਪਿਆਜ਼, ਅਦਰਕ।
ਪਿਆਜ਼ ਤੇ ਅਦਰਕ।
ਤੇ ਤੁਸੀਂ ਸੋਚਣ ਦੇ ਹੋਣੇ ਆ ਵੀ ਲਾਗੇ ਸਾਡੇ ਪਈ ਆ ਇਹ ਬੂੰਦੀ ਵੀ ਕਹਿ ਦਿੰਦੇ ਕਈ ਤੇ ਪਕੌੜੀਆਂ ਵੀ ਕਹਿ ਦਿੰਦੇ ਆ ਹਨਾ।
ਇਹ ਦਹੀਂ ਚ ਪਾਉਣੀ ਆ। ਇਹ ਮੈਂ ਦਹੀਂ ਚ ਪਾਉਣੀ ਆ।
ਤੇ ਇਹ ਆਪਾਂ ਵੈਸੇ ਦਹੀਂ ਵਿੱਚ ਪਾਉਣ ਵਾਸਤੇ ਰੱਖੀਆਂ ਵਾ ਤੇ ਲਾਗੇ ਇਸ ਕਰਕੇ ਰੱਖੀਆਂ ਵਾ। ਤੇ ਦੱਸੋ ਫਿਰ ਹੁਣ ਸਟਾਰਟਿੰਗ ਕਰੋ ਫਿਰ।
ਤੇ ਜੀਰਾ ਤੇ ਸਾਬਤ ਧਨੀਆ, ਤੇ ਆਹ ਚੀਜ਼ ਨਾਲ ਚੌਲ ਬਹੁਤੇ ਸਵਾਦ ਬਣਦੇ ਆ।
ਠੀਕ ਆ ਜੀ।
ਇਹ ਆ ਮਾਵਾਂ ਦੀ ਵੜੀ।
ਅੱਛਾ, ਆਹ ਵਾ ਜੀ ਉਹ ਚੀਜ਼ ਜਿਹੜੀ ਆਪਾਂ ਤੁਹਾਨੂੰ ਕਹਿਣ ਡੇ ਸੀ, ਵੜੀਆਂ ਹਨਾ।
ਹਾਂ, ਇਹਨਾਂ ਵਿੱਚ ਮਸਾਲੇ ਪਏ ਹੁੰਦੇ ਆ, ਜਿੱਦਾਂ ਮਿਰਚ ਹਨਾ, ਤੇ ਸਾਬਤ ਜਿਹੜੀ ਕਾਲੀ ਮਿਰਚ ਹੁੰਦੀ ਉਹ ਵੀ, ਬਾਕੀ ਸਾਰੇ ਜਿੰਨੇ ਵੀ ਮਸਾਲੇ ਹੁੰਦੇ ਤੇ ਪੇਠੇ ਦੀ ਬਣੀ ਹੁੰਦੀ ਆ।
ਹਾਂਜੀ,
ਤੇ ਇਹ
ਤੇ
ਇਹਨੂੰ ਨਾਂ ਕੀ ਦਿੱਤਾ ਗਿਆ ਭਲਾ ਜਿਹੜਾ ਮਸ਼ਹੂਰ?
ਇਹਨੂੰ ਕਹਿੰਦੇ ਜਿੱਦਾਂ ਮੋਟੀ ਵੜੀ ਕਹਿ ਦਿੰਦੇ ਆ ਨਾ, ਸਾਬਤ ਵੜੀ ਜਾਂ ਵੱਡੀ ਵੜੀ ਹਨਾ।
ਮੋਟੀਆਂ ਵੜੀਆਂ ਅੰਮ੍ਰਿਤਸਰ ਦੀਆਂ ਵੜੀਆਂ ਵੀ ਹਨਾ, ਇਹ ਵੀ ਕਹਿ ਦਿੰਦੇ ਉੱਥੋਂ ਹੀ
ਹਾਂ, ਅੰਮ੍ਰਿਤਸਰ ਦੀਆਂ ਪਾਪੜ ਤੇ ਵੜੀਆਂ ਮਸ਼ਹੂਰ ਵਾ ਨਾ ਉੱਧਰ ਦੀਆਂ, ਤੇ ਉੱਥੇ ਦੀ ਵੜੀ ਵੀ ਬਹੁਤ ਸਵਾਦ ਹੁੰਦੀ, ਪਰ ਅਸੀਂ ਇੱਥੋਂ ਲਿਆਂਦੀ ਆ।
ਉੱਥੇ ਦੀਆਂ ਮਸ਼ਹੂਰ ਆ। ਤੁਹਾਨੂੰ ਸਾਰਿਆਂ ਨੂੰ ਪਤਾ ਵਾ ਇਹਦਾ, ਪਰ ਇਹ ਕਿ ਤੁਸੀਂ ਸਾਰੇ ਜਾਣੇ ਭੁੱਲ ਗਏ ਸੀ ਤੇ ਇਹਨੂੰ ਵਿਚਾਰੀ ਨੂੰ ਚੇਤੇ ਕੀਤਾ ਅੱਜ ਆਪਾਂ ਵੀ।
ਹਾਂ, ਇਹਨੂੰ ਅਸੀਂ ਪਾਵਾਂਗੇ ਤੋੜ ਕੇ।
ਤੇ ਪਹਿਲਾਂ ਬਹੁਤ ਬਣਾਉਂਦੇ ਰਹੇ ਮੰਮੀ ਹੋਣੀ ਇਹਨਾਂ ਨੇ ਸਬਜ਼ੀਆਂ, ਆਲੂ ਦੀ ਸਬਜ਼ੀ ਵੀ ਬੜੀ ਬਣਾਉਂਦੇ ਰਹੇ ਹਨਾ।
ਹਾਂ, ਆਲੂ ਦੀ ਸਬਜ਼ੀ ਚ ਪਾਈਏ ਨਾ ਤੇ ਬਹੁਤ ਸੋਹਣਾ ਟੇਸਟ ਆਉਂਦਾ ਇਹਦਾ।
ਤੇ ਬਾਕੀ ਇਹ ਆ ਕਿ ਇਹ ਸੀ ਉਹ ਖਾਸ ਇਨਗਰੀਡੀਐਂਟ ਸਾਡੇ ਨਮਕੀਨ ਵਾਲੇ ਚੌਲਾਂ ਵਿੱਚ। ਤੇ ਬਾਕੀ ਤੁਹਾਨੂੰ ਦੱਸਦੇ ਆ ਚੌਲ ਬਣਾਉਣੇ ਕਿਵੇਂ ਆ ਹਨਾ, ਤੇ ਅਸੀਂ ਕਿਹੜੇ ਤਰੀਕੇ ਨਾਲ ਬਣਾਉਂਦੇ ਆ।
ਹਾਂ। ਹਾਂ,
ਮੰਮੀ ਜੀ ਬਹੁਤ ਸਵਾਦ ਬਣਾਉਂਦੇ ਆ।
ਅਸੀਂ ਇੱਕ ਕੱਪ ਚੌਲ ਲਏ ਆ ਤੇ ਭੇਂ ਦਿੱਤਾ ਵਾ, ਧੋ ਲਏ ਆ ਚੰਗੀ ਤਰ੍ਹਾਂ ਤੇ ਭੇਂਤਾ ਵਾ।
ਤੇ ਹਾਂਜੀ, ਠੀਕ ਆ।
ਹਾਂ, ਤੇ ਉਸੇ ਕੱਪ ਨਾਲ ਅਸੀਂ ਪਾਣੀ ਪਾਵਾਂਗੇ ਜਿਹੜੇ ਕੱਪ ਨਾਲ ਚੌਲ ਲਏ ਆ।
ਤੇ ਠੀਕ ਆ ਜੀ, ਠੀਕ ਆ ਜੀ।
ਤੇ ਇੱਧਰ ਅਸੀਂ ਰੱਖਤਾ ਤੇਲ।
ਹੁਣ ਦੱਸੋ ਸਭ ਤੋਂ ਪਹਿਲਾਂ ਕੀ ਕਰਨਾ?
ਸਭ ਤੋਂ ਪਹਿਲਾਂ ਪਾਵਾਂਗੇ ਜੀਰਾ ਤੇ ਸਾਬਤ ਧਨੀਆ।
ਠੀਕ ਆ ਜੀ। ਇਹ ਅਸੀਂ ਹਰ ਸਬਜ਼ੀ ਦੇ ਵਿੱਚ ਪਹਿਲਾਂ ਹੀ ਪਾਉਂਦੇ ਆ।
ਹਾਂ, ਤੇ ਨਾਲ ਹੀ ਆ ਪਾ ਦਾਂਗੇ ਵੜੀ।
ਅੱਛਾ,
ਤੇ ਭੁੱਜ ਜਾਣੀ ਆ ਨਾ ਮਸਾਲੇ ਚ ਇੱਦਾਂ।
ਹਾਂਜੀ ਹਾਂਜੀ।
ਇਹਦੀ ਇਹਦੀ ਸਮੈਲ ਵੀ ਬਹੁਤ ਵਧੀਆ ਵਾ।
ਇਹ ਇਹ ਜਿਹੜੀ ਵੜੀ ਆ, ਇਹ ਸਭ ਤੋਂ ਪਹਿਲਾਂ ਪਾਉਣੀ ਆ ਜੀ ਮਸਾਲਿਆਂ ਤੋਂ, ਸਾਰਿਆਂ ਚੀਜ਼ਾਂ ਤੋਂ ਪਹਿਲਾਂ, ਹਨਾ?
ਹਾਂ, ਜੀਰਾ ਪਾ ਕੇ ਤੇ ਨਾਲ ਹੀ ਪਾ ਦੇਣੀ ਆ।
ਹਾਂਜੀ।
ਤੇ ਹੁਣ ਅਸੀਂ ਪਾਉਣੇ ਪਿਆਜ਼।
ਚਲੋ ਜੀ। ਸਾਰਿਆਂ ਦਾ ਤਰੀਕਾ ਜਿਹੜਾ ਅਲੱਗ-ਅਲੱਗ ਆ ਨਮਕੀਨ ਵਾਲੇ ਚੌਲ ਬਣਾਉਣ ਦਾ, ਤੇ ਇੱਧਰ ਮੰਮੀ ਜੀ ਦਾ ਵੀ ਤਰੀਕਾ ਤੁਸੀਂ ਵੇਖ ਸਕਦੇ ਹੋ, ਬਾਕੀ ਕਮੈਂਟ ਕਰਕੇ ਤੁਸੀਂ ਦੱਸਿਓ, ਠੀਕ ਆ। ਤੇ ਅੱਛਾ, ਹੁਣ ਪਿਆਜ਼ ਪਾ ਦਿੱਤੇ।
ਹਾਂ, ਤੇ ਹੁਣ ਆਹ ਸਾਰੀਆਂ ਸਬਜ਼ੀਆਂ ਪਾ ਦੇਣੀਆਂ ਵਾ, ਤੇ ਪਹਿਲਾਂ ਪਾਵਾਂਗੇ ਅਦਰਕ ਅਸੀਂ,
ਠੀਕ। ਚਲੋ ਜੀ।
ਥੋੜਾ ਹੀ ਪਾਵਾਂਗੇ
ਇਹ ਜਿਹੜੀ ਵੜੀ ਪਾਈ ਹੈ ਨਾ, ਉਹਦੇ ਨਾਲ, ਕਿਉਂਕਿ ਉਹਨਾਂ ਵਿੱਚ ਮਸਾਲੇ ਹੁੰਦੇ ਆ ਨਾ, ਹਨਾ?
ਵੜੀ ਦੀ। ਹਾਂ ਹਾਂ, ਮਸ ਮਸਾਲੇ ਸਾਰੇ ਹੀ ਪਏ ਹੁੰਦੇ ਜਿੱਦਾਂ ਨਾ ਲਾਲ ਮਿਰਚ ਤੇ ਆਹ ਸਾਬਤ ਕਾਲੀਆਂ ਮਿਰਚਾਂ, ਮਸਾਲਾ ਜੋ ਵੀ ਆ ਨਾ।
ਹਾਂਜੀ। ਤੇ ਸੱਚ ਮੰਨਿਓ, ਬਹੁਤ ਹੀ ਜ਼ਿਆਦਾ ਸੋਹਣੀ ਸਮੈਲ ਆਉਂਦੀ ਆ, ਜੀ ਕਰਦਾ ਇਦਾਂ ਮਸਾਲਾ ਹੀ ਖਾ ਲਈਏ।
ਇਹ 'ਚ ਇੱਕ ਹੋਰ ਚੀਜ਼ ਪਈ ਹੁੰਦੀ ਬਬਲੂ, ਹਿੰਗ ਪਈ ਹੁੰਦੀ ਵਿੱਚ ਇਹਦੇ ਵੜੀ 'ਚ।
ਕਿਹੜੀ? ਅੱਛਾ, ਹਿੰਗ ਵੀ ਹੁੰਦੀ, ਠੀਕ ਆ। ਤੇ ਬਣੇ ਰਹੋ ਸਾਡੇ ਵਲੋਗ ਦੇ ਨਾਲ।
ਤੇ ਪਿਆਜ਼ ਦੇ ਨਾਲ ਨਾਲ ਅਸੀਂ ਆ ਵੀ ਪਾ ਦਾਂਗੇ, ਤੇ ਜਦੋਂ ਪਿਆਜ਼ ਪੱਕਣਾ ਤੇ ਆ ਵੀ ਚੀਜ਼ਾਂ ਜਿਹੜੀਆਂ ਪੱਕ ਜਾਣਗੀਆਂ ਨਾਲ ਹੀ।
ਠੀਕ ਆ ਜੀ। ਆਲੂ ਮਟਰ ਗਾਜਰਾਂ ਵਾਲੇ ਚੌਲ ਜਦੋਂ ਸੁਣੀਦੇ ਆ, ਨਾਲ ਹੀ ਮੂੰਹ ਵਿੱਚ ਪਾਣੀ ਆ ਜਾਂਦਾ ਵਾ, ਤੇ ਸਵਾਦ ਵੀ ਬੜੇ ਬਣਦੇ ਆ।
ਸਵਾਦ ਵੀ ਬੜੇ ਬਣਦੇ ਆ। ਤੇ ਇੱਕ ਪਾਵਾਂਗੇ ਅਸੀਂ ਆ ਟਮਾਟਰ,
ਚਲੋ ਜੀ।
ਕੱਟ ਕੇ ਪਾਵਾਂਗੇ, ਤੇ ਇਹਦੇ ਵਿੱਚ ਪਾ ਦਾਂਗੇ ਆ ਟਮਾਟਰ।
ਲਓ ਜੀ। ਤੇ ਜਦੋਂ ਚੌਲ ਪੂਰੇ ਕੰਪਲੀਟ ਬਣ ਜਾਣੇ ਆ ਨਾ, ਤੇ ਉਸ ਤੋਂ ਬਾਅਦ ਜਿਹੜਾ ਵੜੀ ਵਿੱਚ ਹਨਾ, ਉਦੋਂ ਬਹੁਤ ਸਵਾਦ ਲੱਗਣੀ ਆ।
ਹਾਂ, ਤੇ ਨਾਲ ਹੀ ਹਰੀ ਮਿਰਚ ਪਾ ਦਾਂਗੇ ਥੋੜੀ ਜਿਹੀ, ਥੋੜੀ ਜਿਹੀ ਪਾਵਾਂਗੇ, ਵੜੀ 'ਚ ਵੀ ਹੈਗੀ ਹੈ ਨਾ ਮਿਰਚ।
ਹਾਂਜੀ। ਬਾਕੀ ਸਾਰੇ ਜਾਣੇ ਨਾ ਸਾਨੂੰ ਕਮੈਂਟ ਕਰਕੇ ਦੱਸਿਓ ਕਿਹੜੇ ਕਿਹੜੇ ਪਹਿਲਾਂ ਜਿਹੜੇ ਆ ਯੂਜ਼ ਕਰਦੇ ਹੁੰਦੇ ਸੀ ਇਦਾਂ ਵੜੀਆਂ ਨੂੰ। ਪਹਿਲਾਂ ਪਹਿਲਾਂ ਸਾਰੇ ਜਾਣੇ ਕਰਦੇ ਰਹੇ ਆ, ਆਪਾਂ ਵੀ ਕਰਦੇ ਹੁੰਦੇ ਸੀ, ਆਪਾਂ ਵੀ ਹਟ ਗਏ ਸੀ। ਤੇ ਆ ਅੱਜ ਫੇਰ ਸਾਨੂੰ ਯਾਦ ਆਇਆ ਤੇ ਅਸੀਂ ਆਖਿਆ ਤੁਹਾਨੂੰ ਸਾਰਿਆਂ ਨੂੰ ਨਾਲੇ ਇੱਕ ਵਾਰੀ ਯਾਦ ਕਰਵਾਉਂਦੇ ਆ ਜਿਨ੍ਹਾਂ ਨੂੰ ਚੇਤਾ ਭੁੱਲ ਗਿਆ ਵਾ। ਤੇ ਬਾਕੀ ਸਾਨੂੰ ਹੁਣ ਤੁਸੀਂ ਸਾਰੇ ਜਾਣਿਆਂ ਨੇ ਕਮੈਂਟ ਕਰਕੇ ਦੱਸਣਾ ਵਾ, ਠੀਕ ਆ, ਕਿਹੜਾ ਕਿਹੜਾ ਵੜੀ ਜਿਹੜਾ ਵਾ ਅਜੇ ਤੱਕ ਖਾਂਦਾ ਵਾ ਜਾਂ ਭੁੱਲ ਗਏ ਸੀ ਵੜੀ ਨੂੰ। ਤੇ ਹੁਣ ਜ਼ਰੂਰ ਇੱਦਾਂ ਟਰਾਈ ਕਰਿਓ, ਠੀਕ ਆ। ਜਾਂ ਜਿਨ੍ਹਾਂ ਨੇ ਨਹੀਂ ਕਦੀ ਟਰਾਈ ਕੀਤੀ ਚੌਲਾਂ ਵਿੱਚ ਪਾ ਕੇ ਖਾਣੀ, ਤੇ ਇਸ ਤਰ੍ਹਾਂ ਜ਼ਰੂਰ ਟਰਾਈ ਕਰਿਓ ਤੇ ਸਾਨੂੰ ਵੀ ਜਿਹੜਾ ਵਾ ਕਮੈਂਟ ਕਰਕੇ ਦੱਸਿਓ ਇਸੇ ਵਲੋਗ ਦੇ ਨੀਚੇ, ਤੇ ਆਪਾਂ ਫਿਰ ਤੁਹਾਡੇ ਸਾਰਿਆਂ ਦੇ ਕਮੈਂਟ ਜਿਹੜੇ ਰੀਡ ਕਰਾਂਗੇ ਤੇ ਰਿਸਪੌਂਸ ਵੀ ਦਵਾਂਗੇ, ਹਨਾ।
ਹਾਂ ਹਾਂ, ਤੇ ਸਬਜ਼ੀਆਂ ਬਾਕੀ ਮੈਂ ਤਾਂ ਵਿੱਚ ਤਾਂ ਪਾਈਆਂ ਵਾ ਕਿ ਨਾਲ ਹੀ ਪੱਕ ਜਾਣਗੀਆਂ, ਨਾਲੇ ਫਰਾਈ ਹੋ ਜਾਣਗੀਆਂ, ਤੇ ਫਿਰ ਜਦੋਂ ਅਸੀਂ ਚੌਲ ਬਣਾਉਣੇ ਵਿੱਚ ਘੁਲਣਗੀਆਂ ਨੇ, ਤੇ ਹਰੇ ਮਟਰ ਵੀ ਜਿਹੜੇ ਚੰਗੀ ਤਰ੍ਹਾਂ ਪੱਕ ਜਾਣਗੇ।
ਹਾਂ ਠੀਕ ਠੀਕ ਆ ਜੀ, ਠੀਕ ਆ।
ਠੀਕ ਆ, ਤੇ ਆ ਇੱਧਰ ਬਸ ਹੋ ਚੱਲਿਆ ਵਾ, ਤੇ ਮੈਂ ਇੱਧਰ ਦਹੀਂ ਬਣਾ ਲਾਂ।
ਤੇ ਹਾਂਜੀ, ਹੁਣ
ਦਹੀਂ ਚ ਕੀ, ਦਹੀਂ ਚ
ਅਸੀਂ ਲੱਗੇ ਆ ਜੀ ਦਹੀਂ ਦੇ ਵਿੱਚ ਲੱਗੇ ਆ ਪਕੌੜੀਆਂ ਪਾਉਣ। ਇਹ ਜਿਹੜਾ ਪਕੌੜੀਆਂ ਵਾਲਾ ਦਹੀਂ ਹੈ ਨਾ, ਇਹ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਹਨਾ ਸਿੰਪਲ ਦਹੀਂ ਨਾਲੋਂ।
ਹਾਂ,
ਸਿੰਪਲ ਦਹੀਂ ਵੀ ਠੀਕ ਆ, ਪਰ ਪਕੌੜੀਆਂ ਵਾਲਾ ਮੈਨੂੰ ਸਭ ਤੋਂ ਵਧੀਆ ਜ਼ਿਆਦਾ ਟੇਸਟ ਲੱਗਦਾ।
ਚੌਲਾਂ ਨਾਲ ਸਵਾਦ ਲੱਗਦਾ ਵਾ।
ਹਾਂਜੀ।
ਤੇ ਹਰੀ ਮਿਰਚ ਥੋੜੀ ਜਿਹੀ ਪਾ ਦਾਂਗੇ।
ਚਲੋ ਜੀ।
ਸੌਖਾ ਹੀ ਆ ਬਣਾਉਣਾ ਇਹ।
ਹਾਂਜੀ।
ਤੇ
ਬਾਕੀ ਤੁਸੀਂ ਆਪਣੇ ਹਿਸਾਬ ਨਾਲ ਮਸਾਲੇ ਐਡ ਕਰ ਸਕਦੇ ਆ ਦਹੀਂ ਦੇ ਵਿੱਚ ਤੇ ਹਨਾ।
ਹਾਂ, ਤੇ ਦਹੀਂ ਵਿੱਚ ਆਹ ਪਾਉਣਾ ਵਾ, ਇੱਕ ਪਾ ਦਾਂਗੇ ਸੁੱਕਾ ਧਨੀਆ ਥੋੜਾ ਜਿਹਾ,
ਅੱਛਾ।
ਤੇ ਥੋੜਾ ਜਿਹਾ ਪਾ ਦਾਂਗੇ ਗਰਮ ਮਸਾਲਾ, ਤੇ ਲੂਣ ਅਸੀਂ ਉਦੋਂ ਪਾਵਾਂਗੇ ਜਦੋਂ ਖਾਣੇ ਆ।
ਹੂੰ ਹਾਂਜੀ, ਤੇ ਤੁਸੀਂ ਦੇਖ ਸਕਦੇ ਹੋ ਦਹੀਂ ਦੀ ਦਿੱਖ ਦੁੱਗਣੀ ਹੋ ਗਈ ਆ ਹਨਾ ਇਹਨਾਂ ਚੀਜ਼ਾਂ ਨਾਲ ਹੀ।
ਹੂੰ
ਤੇ ਕਮੈਂਟ ਕਰਕੇ ਦੱਸੋ ਫਿਰ ਕਿਦਾਂ ਦਾ ਲੱਗਣ ਡਿਆ। ਲੈ, ਦਹੀਂ ਵੱਲ ਵੇਖ ਕੇ ਮੂੰਹ 'ਚ ਪਾਣੀ ਆਉਣ ਲੱਗ ਗਿਆ ਵਾ। ਤੇ
ਮੈਂ ਕਿਹਾ ਚੱਲ ਨਾਲ ਚੌਲ ਬਣਾਏ ਆ ਤੇ ਦਹੀਂ ਵੀ ਬਣਾਈ ਹੈ ਹਨਾ,
ਨਹੀਂ, ਬਿਲਕੁਲ ਨਮਕ ਨਮਕੀਨ ਵਾਲੇ ਚੌਲਾਂ ਨਾਲ ਤੇ ਦਹੀਂ ਪਹਿਲੇ ਨੰਬਰ ਤੇ ਹੁੰਦਾ, ਸਵਾਦ ਲੱਗਦਾ ਹਨਾ।
ਸਵਾਦ ਲੱਗਦਾ। ਹਾਂ, ਤੇ ਇੱਧਰ ਸਾਡੇ ਆ ਵੀ ਭੁੱਜ ਗਏ ਆ ਮਸਾਲੇ, ਭੁੱਜ ਗਏ ਆ।
ਤੇ ਇੱਧਰ ਤੁਸੀਂ ਦੇਖ ਸਕਦੇ ਹੋ ਮਸਾਲੇ, ਤੇ ਬੜੀ ਨੂੰ ਵੇਖ ਕੇ ਕਮੈਂਟ ਕਰਿਓ ਕਿਦਾਂ ਦੀ ਲੱਗਣ ਡਈ ਆ ਹਨਾ।
ਹੂੰ ਵੜੀ ਵੜੀ ਅੱਜ ਚੌਲਾਂ 'ਚ ਵੜੀ।
ਤੇ ਹੁਣ ਇਹਨਾਂ 'ਚ ਹਾਂ
ਤੇ ਇਹਦੇ ਵਿੱਚ ਪਾਵਾਂਗੇ ਅਸੀਂ ਲੂਣ, ਤੇ ਥੋੜਾ ਜਿਹਾ ਪਾਵਾਂਗੇ ਆ ਸੁੱਕਾ ਧਨੀਆ, ਤੇ ਥੋੜਾ ਜਿਹਾ ਗਰਮ ਮਸਾਲਾ, ਬਸ।
ਹਾਂਜੀ, ਬਸ।
ਹੋਰ
ਤੇ ਇਹ ਅਸੀਂ ਤੁਸੀਂ ਚੌਲ ਮੰਮੀ ਜੀ ਕਿੰਨੇ ਕੱਪ ਲਏ ਸੀਗੇ?
ਮੈਂ ਇੱਕੋ ਹੀ ਕੱਪ ਚੌਲ।
ਆਹ ਵਾਲਾ?
ਹਾਂ
ਅੱਛਾ, ਆਹ ਵਾਲਾ ਕੱਪ ਅਸੀਂ ਚੌਲ ਲਏ ਆ ਤੇ ਇਹੋ ਕੱਪ ਜਿਹੜਾ ਪਾਣੀ ਦਾ ਲੈ ਲਿਆ ਇੱਕ ਹਨਾ, ਪੂਰਾ ਇੱਕ।
ਹਾਂ, ਨਹੀਂ, ਇਹ ਦੋ ਕੱਪ ਪਾਉਣੇ ਆ।
ਅੱਛਾ, ਦੋ ਕੱਪ ਪਾਣੀ ਦੇ।
ਹਾਂ, ਤੇ ਚੌਲ ਅਸੀਂ ਭੇਜਤੇ ਸੀਗੇ, ਦਸ ਪੰਦਰਾਂ ਮਿੰਟ ਹੋ ਗਏ ਵੀ ਚੌਲ ਭਿੱਜਿਆਂ ਨੂੰ।
ਹਾਂ, ਕਿਉਂਕਿ ਸਾਡੇ ਫਿਰ ਵਿੱਚ ਤੁਸੀਂ ਸਾਰੇ ਜਣੇ ਕਮੈਂਟ ਬੜੇ ਕਰਦੇ ਆ ਕਿ ਇਹ ਚੌਲ ਕਿੰਨੇ ਲਏ ਸੀ ਹਨਾ, ਪਾਣੀ ਕਿੰਨਾ ਪਾਉਣਾ ਵਾ।
ਹਾਂ
ਤੇ ਉਹ ਜਦੋਂ ਆਪਾਂ ਹਨੇਰੀ ਲਈ ਸੀ ਉਹਦੇ ਵਿੱਚ ਤੇ ਬਹੁਤ ਜ਼ਿਆਦਾ ਸਾਰਿਆਂ ਦੇ ਕਮੈਂਟ ਆਏ ਸੀਗੇ। ਤੇ ਹੁਣ ਤੁਹਾਨੂੰ ਦੱਸ ਦਈਏ, ਆਹ ਜਿਹੜਾ ਕੱਪ ਵਾ, ਇਹ ਕੱਪ ਲਏ ਅਸੀਂ ਚੌਲ, ਤੇ ਇੱਕ ਕੱਪ ਚੌਲ ਵਾ ਤੇ ਦੋ ਕੱਪ ਪਾਣੀ ਦੇ ਪਾਉਣੇ ਹਨਾ।
ਹਾਂ, ਦੋ ਕੱਪ ਪਾਣੀ ਪਾਉਣੇ ਆ।
ਇੱਕ ਕੱਪ ਇਹ ਭਰਿਆ ਵਾ, ਇੱਕ ਕੱਪ ਹੋਰ ਭਰਾਂਗੇ ਤੇ ਫਿਰ ਸਾਡੇ ਚੌਲ ਜਿਹੜੇ ਆ ਉਹ ਕੰਪਲੀਟ ਹੋਣਗੇ।
ਹਾਂ,
ਤੇ ਕਿੰਨੀਆਂ ਸੀਟੀਆਂ ਮਰਾਉਣੀਆਂ ਫਿਰ ਇਹਨਾਂ ਨੂੰ?
ਸੀਟੀ ਇੱਕ ਹੀ ਵੱਜਣੀ ਆ, ਤੇ ਬਾਕੀ ਰੱਖ ਦਾਂਗੇ ਨਾ ਅਸੀਂ, ਤੇ ਭਾਫ ਨਹੀਂ ਕੱਢਣੀ ਉਹਦੀ।
ਅੱਛਾ, ਇੱਕ ਹੀ, ਠੀਕ ਆ। ਅੱਛਾ, ਉਹਦੀ ਭਾਫ ਨਹੀਂ ਕੱਢਣੀ,
ਹਾਂ, ਤੇ ਜਿਹੜੇ ਮਾੜੀ ਮੋਟੀ ਕਸਰ ਹੋਊਗੀ ਉਹ ਵੀ ਹੋ ਹੋ ਜਾਊਗੀ, ਠੀਕ ਆ।
ਉਸੇ ਭਾਫ ਨਾਲ।
ਹਾਂ, ਤੇ ਆਹ ਦੋ
ਠੀਕ ਆ ਜੀ। ਆਹ ਦੇਖ ਸਕਦੇ ਹੋ ਤੁਸੀਂ, ਦੋ ਕੱਪ ਪਾਣੀ ਦੇ ਜਿਹੜੇ ਆ ਉਹ ਪਾ ਦਿੱਤੇ ਆ ਵਾ ਮਸਾਲੇ ਦੇ ਵਿੱਚ। ਤੇ ਹੁਣ ਚੌਲ ਵੀ ਮੈਨੂੰ ਲੱਗਦਾ ਨਾਲ ਹੀ ਪੈ ਜਾਣੇ ਆ।
ਤੇ ਜਦੋਂ ਜਦੋਂ ਮਾੜਾ ਜਿਹਾ ਉਬਾਲਾ ਆਉਂਦਾ ਨਾ, ਕਿਉਂਕਿ ਪਾਣੀ ਠੰਡਾ ਵਾ ਤੇ ਚੌਲ ਵੀ ਸਾਡੇ ਠੰਡੇ, ਮਾੜਾ ਜਿਹਾ ਉਬਾਲਾ ਆਉਂਦਾ ਨਾ ਤੇ ਫਿਰ ਅਸੀਂ ਆਹ ਚੌਲ ਪਾ ਦੇਣੇ ਆ।
ਅੱਛਾ, ਫਿਰ ਚੌਲ ਐਡ ਕਰਨੇ ਹਨਾ।
ਤੇ ਉਹਨਾਂ ਚਿਰ ਅਸੀਂ ਚੌਲਾਂ ਦਾ ਜਿਹੜਾ ਪਾਣੀ ਆ ਇਹ ਕੱਢ ਦੇਣਾ ਸਾਰੇ।
ਹਾਂਜੀ, ਠੀਕ ਆ ਜੀ।
ਪਾਣੀ ਸਾਡਾ ਰੇਝੇ ਪੈ ਗਿਆ ਵਾ, ਤੇ ਹੁਣ ਅਸੀਂ ਪਾ ਦੇਣੇ ਚੌਲ ਵਿੱਚ।
ਇੱਕ ਵਾਰੀ ਦਿਖਾ ਦਈਏ ਤੁਹਾਨੂੰ ਸਾਰਿਆਂ ਨੂੰ, ਆਹ ਦੇਖੋ ਮਸਾਲਾ ਹਨਾ। ਤੇ ਹੁਣ ਪਾਵਾਂਗੇ ਜੀ ਚੌਲ।
ਹਾਂ
ਤੇ ਆਪਾਂ ਚੌਲਾਂ ਦੇ ਵਿੱਚ ਹਲ ਹਲਦੀ ਜਿਹੜੀ ਆ ਉਹ ਐਡ ਨਹੀਂ ਕੀਤੀ ਹੈਗੀ ਹਨਾ, ਤੇ ਸਾਨੂੰ ਫਿਰ ਪਸੰਦ ਨਹੀਂ ਹੈਗੇ ਉਹ।
ਹਾਂ, ਹਲਦੀ ਵਾਲੇ ਚੌਲ। ਹਾਂ,
ਤੇ ਤੁਸੀਂ ਜੇ ਪਾਉਣੀ ਆ ਤੇ ਪਾ ਸਕਦੇ ਆ, ਤੁਹਾਨੂੰ ਖੁੱਲੀ ਛੁੱਟੀ ਆ।
ਕਈ ਪਾਉਂਦੇ ਆ ਨਾ ਹਲਦੀ।
ਹਾਂਜੀ, ਤੇ ਇਹ ਕਰਕੇ ਸਾਨੂੰ ਪਸੰਦ ਨਹੀਂ ਤਾਂ ਨਹੀਂ ਪਾਈ। ਤੇ ਤੁਸੀਂ ਦੇਖ ਸਕਦੇ ਹੋ ਹੁਣ ਇੱਧਰ ਚੌਲ ਪਾ ਦਿੱਤੇ ਆ। ਤੇ ਹੁਣ ਇੱਕ ਸੀਟੀ ਦੀ ਵੇਟ ਆ, ਜਦੋਂ ਇੱਕ ਸੀਟੀ ਵੱਜਦੀ ਆ ਫਿਰ ਤੁਹਾਨੂੰ ਚੌਲਾਂ ਦਾ ਪੂਰਾ ਇੰਟਰਫੇਸ ਜਿਹੜਾ ਉਹ ਵੀ ਦਿਖਾਉਂਦੇ ਆ ਹਨਾ।
ਹਾਂ, ਤੇ ਹਰਾ ਧਨੀਆ ਵੀ ਜਿਹੜਾ ਅਸੀਂ ਬਾਅਦ ਚ ਹੀ ਪਾਉਣਾ।
ਤੇ ਬਾਅਦ ਚ ਪਾਉਣਾ ਹੈ, ਚਲੋ ਠੀਕ ਆ ਜੀ।
ਹੂੰ ਨਾਲ ਨਹੀਂ ਨਾ ਪਾਉਣਾ, ਫਿਰ ਉਹ ਬਹੁਤ ਤਰ੍ਹਾਂ ਦਾ ਹੋ ਜਾਂਦਾ, ਫਿਰ ਉੱਪਰ ਉੱਪਰ ਪਾਵਾਂਗੇ ਨਾ ਫਿਰ ਵਧੀਆ ਲੱਗਦਾ।
ਹਾਂਜੀ, ਠੀਕ ਆ।
ਤੇ ਚਲੋ ਵੇਖਣ ਲੱਗੇ ਆ।
ਹਾਂਜੀ ਮੰਮੀ ਜੀ, ਬਣ ਗਏ ਚੌਲ? ਅਜੇ ਵੇਖਣ ਲੱਗੇ।
ਹੂੰ
ਚੌਲ ਪਤਾ ਨਹੀਂ ਅਜੇ ਹੋਏ ਕਿ ਨਹੀਂ ਹੋਏ, ਤੇ ਇੱਧਰ ਦਹੀਂ ਪੈਣਾ ਸਟਾਰਟ ਹੀ ਹੋ ਗਿਆ ਵਾ।
ਤੇ ਇੱਧਰ
ਦਹੀਂ ਦੀ ਤਿਆਰੀ ਵੀ ਹੋ ਗਈ ਹੈ।
ਮੈਂ ਫਿਰ ਸਾਰੇ ਭੈਣ ਭਰਾਵਾਂ ਨੂੰ ਦਿਖਾ ਦਈਏ ਨਾ।
ਹੁਣ ਭੁੱਖ ਲੱਗੀ ਆ ਤੇ ਛਕੀਏ ਚੌਲ। ਨਾਲੇ ਤੁਹਾਨੂੰ ਸਾਰਿਆਂ ਨੂੰ ਹੁਣ ਜਿਹੜਾ ਇੰਟਰਫੇਸ ਦਿਖਾਲਦੇ ਆ ਹਨਾ, ਚੌਲ ਕਿੱਦਾਂ ਦੇ ਬਣੇ ਆ।
ਹੂੰ।
ਗਰਮੀਆਂ ਦੇ ਦਿਨ ਆ ਗਏ ਆ, ਵੇਖ ਲਓ ਇੱਧਰ ਸਵੈਟਰ ਸਵੂਟਰ ਪਾ ਲਏ, ਹੁਣ ਗਰਮੀ ਲੱਗਦੀ ਆ ਨਾ ਰਾਤ ਨੂੰ ਵੀ।
ਚੌਲ ਵੇਖ ਲਓ ਬਣ ਗਏ।
ਲਓ ਜੀ, ਹੁਣ ਕਮੈਂਟ ਕਰਕੇ ਤੁਸੀਂ ਦੱਸਿਓ ਠੀਕ ਆ ਕਿੱਦਾਂ ਦੇ ਲੱਗਣ ਡੇ ਆ।
ਬਹੁਤ ਵਧੀਆ।
ਤੇ ਇਹਦੇ ਵਿੱਚ ਧਨੀਆ ਪਾ ਦਿੰਦੇ ਥੋੜਾ ਜਿਹਾ।
ਤੇ ਧਨੀਏ ਦੇ ਨਾਲ ਵੇਲਾ ਕਿੰਨੇ ਸੋਹਣੇ ਲੱਗਣ ਲੱਗ ਪੈਂਦੇ ਹਨਾ,
ਹੂੰ।
ਗਾਰਨਿਸ਼ ਕਹਿੰਦੇ ਇਹਨਾਂ ਨੂੰ।
ਗਾਰਨਿਸ਼ ਹੋ ਜਾਂਦੀ ਆ। ਤੇ ਹੁਣ ਤੁਸੀਂ ਵੀ ਸਾਰੇ ਭੈਣ ਭਰਾ ਜਿਹੜੇ ਘਰੇ ਨਮਕੀਨ ਵਾਲੇ ਚੌਲ ਇਦਾਂ ਟਰਾਈ ਕਰਕੇ ਤੇ ਸਾਰੇ ਜਣੇ ਜ਼ਰੂਰ ਬਣਾਇਓ ਠੀਕ ਆ, ਵੜੀ ਪਾ ਕੇ। ਮੈਂ ਫਿੱਕੇ ਚੌਲਾਂ ਦਾ ਵੈਸੇ ਸ਼ੌਕੀਨ ਨਹੀਂ ਹੈਗਾ ਜਿੰਨਾ ਲੂਣ ਵਾਲੇ ਚੌਲਾਂ ਦਾ ਹੈਗਾ ਥੋੜਾ ਜਿਹਾ। ਬਸ ਬਹੁਤ ਆ ਮੰਮੀ ਜੀ। ਤੇ ਵੜੀ ਹੈਗੀ ਆ, ਹੈਗੀ।
ਵੜੀ ਤੇ ਪਾ ਦਾਂ ਹੈਗੀ।
ਆਹ ਦੇਖੋ, ਦੇਖ ਸਕਦੇ ਆ ਤੁਸੀਂ ਠੀਕ ਆ, ਵੇਖ ਲਓ ਕਿੰਨੇ ਸੋਹਣੇ ਲੱਗਣ ਡੇ ਆ ਹਨਾ।
ਹੂੰ।
ਤੇ ਮੈਨੂੰ ਪਤਾ ਵਾ ਤੁਹਾਡੇ ਮੂੰਹ ਵਿੱਚ ਪਾਣੀ ਆ ਗਿਆ ਹੋਊਗਾ। ਤੇ ਹੁਣ ਤੁਸੀਂ ਸਾਰੇ ਜਾਣੇ ਜੇ ਇਹਦਾ ਸਵਾਦ ਵੇਖਣਾ ਵਾ ਤੇ ਸਾਰੇ ਜਾਣੇ ਜ਼ਰੂਰ ਟਰਾਈ ਕਰਿਓ ਘਰੇ ਬਹਿ ਕੇ, ਘਰੇ ਬਹਿ ਕੇ ਖਾ ਕੇ ਵੀ ਦੱਸ ਦਿੰਨੇ ਆ।
ਤੇ ਖਾ ਕੇ ਤੇ ਦੱਸ ਕਿੱਦਾਂ ਦੇ ਬਣੇ ਆ।
ਤੇ
ਤੇ ਜੇ ਤੁਸੀਂ ਘਰੇ ਨਹੀਂ ਟਰਾਈ ਕਰਨੇ ਤੇ ਫਿਰ ਤੁਸੀਂ ਇੱਥੇ ਆ ਸਕਦੇ ਆ।
ਹਾਂ, ਸਾਨੂੰ ਦੱਸ ਕੇ ਤੇ ਇੱਥੇ ਆ ਸਕਦੇ ਤੁਸੀਂ ਹਨਾ। ਤੇ ਗਰਮ ਬੜੇ ਆ, ਇਸ ਲਈ ਠੰਡੇ ਹੋਣ ਦਈਏ ਪਹਿਲਾਂ ਹਨਾ। ਆਹ ਤੁਸੀਂ ਚੈੱਕ ਕਰੋ, ਬਾਈਟ ਦੇ ਵਿੱਚ ਨਾਲ ਲਈ ਆਪਾਂ ਵੜੀ।
ਤੇ ਵੇਖਣ 'ਚ ਹੀ ਲੱਗਣ ਡੇ ਆ ਕਿ ਬਹੁਤ।
ਤੇ ਜੇ ਤੁਸੀਂ ਵੜੀ ਖਾਣ ਦੇ ਸ਼ੌਕੀਨ ਹੈਗੇ ਆ ਤੇ ਇੱਕ ਤੋਂ ਵੱਧ ਵੀ ਵੜੀਆਂ ਪਾ ਸਕਦੇ ਨਾ,
ਹੂੰ।
ਹੂੰ।
ਆਪਾਂ ਤੀ ਇੱਕੋ ਹੀ ਵੜੀ ਪਾਈ।
ਵੈਸੇ ਤੇ ਇੱਕ ਹੀ ਬੜੀ ਹੁੰਦੀ ਆ ਹਨਾ।
ਕਿਉਂਕਿ ਅਸੀਂ ਕੱਪ ਇੱਕ ਬਣਾਇਆ ਵਾ ਤੇ ਇੱਕੋ ਹੀ ਵੜੀ ਪਾਈ ਆ, ਕਿਉਂਕਿ ਥੋੜੇ ਚੌਲ ਹੀ ਨਾ ਅਸੀਂ ਬਣਾਏ ਤਾਂ ਕਰਕੇ। ਤੇ ਜਿਹੜਾ ਕੋਈ ਭੈਣ ਭਰਾ ਜਿੱਦਾਂ ਹਨਾ ਵੀ ਜ਼ਿਆਦਾ ਚੌਲ ਬਣਾਵੇ ਤੇ ਉਹ ਇੱਕ ਦੋ ਵੱਧ ਵੜੀਆਂ ਪਾ ਦੇ ਵਿੱਚ ਹਨਾ।
ਹੂੰ।
ਬਹੁਤ ਹੀ ਸਵਾਦ ਬਣੇ ਆ ਨਮਕੀਨ ਵਾਲੇ ਚੌਲ। ਤੇ ਬਾਕੀ ਤੇ ਤੁਹਾਨੂੰ ਪਤਾ ਹੀ ਆ, ਤੁਸੀਂ ਵੇਖ ਹੀ ਲਏ ਆ। ਤੇ ਬਾਕੀ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਵੀ ਸਟੈਪ ਸਾਡੇ ਵੀ ਕਿੱਦਾਂ ਦੇ ਲੱਗੇ ਆ, ਜਿੱਦਾਂ ਦੇ ਮੰਮੀ ਬਣਾਉਂਦੇ ਹਨਾ। ਵੈਸੇ ਤੇ ਚਲੋ ਸੇਮ ਹੀ ਤਰੀਕਾ, ਪਰ ਤੁਸੀਂ ਟਰਾਈ ਕਰਿਓ ਠੀਕ ਆ ਵੜੀ ਪਾ ਕੇ।
ਹੂੰ।
ਤੇ ਜਿਹਨਾਂ ਨੇ ਖਾਣੇ ਹੋਣਗੇ ਕੋਈ ਨਹੀਂ, ਫਟਾਫਟ ਆ ਜਾਓ, ਅਸੀਂ ਕੋਈ ਨਹੀਂ ਬਣਾ ਲਾਂਗੇ ਗਰਮ ਗਰਮ।
ਹਾਂਜੀ,
ਵੈਸੇ ਵੀ ਸਾਡੇ ਜਿਹੜੇ ਰਿਸ਼ਤੇਦਾਰ ਆ ਸਾਰੇ ਜਾਣੇ ਮੰਮੀ ਦੇ ਹੱਥ ਦੇ ਨਮਕੀਨ ਚੌਲ ਬਹੁਤ ਸਵਾਦ ਹੈ ਨਾ, ਪਸੰਦ ਕਰਦੇ ਆ, ਸਵਾਦ
ਹਾਂ।
ਕਿਉਂਕਿ ਇਹਨਾਂ ਨੂੰ ਤੇ ਆਪ ਸ- ਇਹ ਤੇ ਆਪ ਬੜੇ ਇਹਨਾਂ ਦੇ ਫੇਵਰਟ ਆ ਚੌਲ, ਸਾਰੇ ਮੰਮੀ ਜੀ ਦੇ ਬੜੇ ਫੇਵਰਟ ਆ, ਇਹ ਕਰਕੇ ਇਹ ਚੀਜ਼ ਨੂੰ ਸਵਾਦ ਤਾਂ ਬਣ- ਤਾਂ ਕਰਕੇ ਬਣਾਉਂਦੇ ਆ।
ਕਹਿੰਦੇ। ਹੂੰ।
ਨਹੀਂ, ਕਿਉਂਕਿ ਫੇਵਰਟ ਜੇ ਹਰ ਇੱਕ ਚੀਜ਼ ਆ ਨਾ ਬਣਾ ਲਈਦੀ ਆ ਤੇ ਹਰ ਇੱਕ ਚੀਜ਼ ਫਿਰ ਫੇਵਰਟ ਥੋੜੀ ਹੁੰਦੀ ਆ।
ਪਰ ਇਹਨਾਂ ਦੀ ਗੱਲ ਹੋ ਰਹੀ ਹੈ ਨਾ ਚੌਲਾਂ ਦੀ, ਫਿਰ ਇਹ ਮੰਮੀ ਜੀ ਦੇ ਜ਼ਿਆਦਾ ਫੇਵਰਟ ਆ।
ਹੂੰ।
ਤੇ ਚਲੋ ਠੀਕ ਆ ਜੀ, ਜੇ ਵਧੀਆ ਲੱਗਾ ਹੋਊਗਾ ਵਲੋਗ ਤੇ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਇਦਾਂ ਦੇ ਹੋਰ ਵਲੋਗ ਜਿਹੜੇ ਤੁਹਾਨੂੰ ਇਸ ਚੈਨਲ ਤੇ ਮਿਲਣਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।